ਸਤਿ ਸ੍ਰੀ ਅਕਾਲ ਮਾਤਾ ਜੀ।
ਅਕਾਲ ਭਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਸਿਉਨੇ ਦੇ ਭਾਅ ਦੀਆਂ ਸਾਡੀਆਂ ਤਾਂ ਹੁਣ ਭਾਈ ਇਹ ਗਾਰੇ ਦੀ ਦੇਖੋ ਭਾਈ ਇੰਨੀ ਕੇਅਰ ਰੱਖੀ ਦੀ ਆ।
ਬੇਬੇ ਤਾਂ ਕਹਿੰਦੀ ਗੋਹੇ 'ਚ ਹੱਥ ਮਾਰ ਕੇ ਆਉਂਦੀ ਆ।
ਆ ਤਾਂ ਕੋਈ ਫਾਇਦਾ ਨਹੀਂ ਗਾ ਕਿ ਤੁਹਾਨੂੰ ਮਹੀਨੇ ਦੇ ਡੱਬੇ 'ਚ ਪਾ ਕੇ ਮਹੀਨੇ ਦੇ ਬੇਹੀਆਂ ਰੋਟੀਆਂ ਖਵਾਈਏ ਤੇ ਫੇਰ ਉਹ ਢਿੱਲ ਸੀ ਕਿ ਬੈਰਿੰਗ ਟੁੱਟਿਆ ਸੀ?
ਜਸਪ੍ਰੀਤ ਗਰੇਵਾਲ।
ਮੰਮੀ ਨੂੰ ਪਹਿਲਾਂ ਹੀ ਦੱਸਿਆ ਸੀ।
ਤੈਨੂੰ ਵਧਾਈਆਂ।
ਅਚਾਰ 'ਚ ਮੂੰਹ ਕੱਢ ਰੱਖਿਆ, ਹਰੇ ਦਾ ਕੋਈ ਵਾਸਤਾ ਹੀ ਨਹੀਂਗਾ ਨਵਾਂ ਹਰੇ ਦਾ। ਰੇਸ ਤਾਂ ਕਰ ਦੇ, ਹੋਰ ਕਰ ਰੇਸ ਮਾੜੀ, ਚੜ੍ਹਾਈ ਆ ਗਈ। ਧੁੰਦ ਦਾ ਕਹਿਰ ਲਗਾਤਾਰ ਜਾਰੀ ਆ। ਅੱਜ 3 ਮਾਘ, 16 ਜਨਵਰੀ ਸਾਲ 2024। ਕੀ ਹਾਲ ਆ ਭਾਈ ਪ੍ਰਧਾਨ ਜੀ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਮਾਤਾ ਜੀ। ਤਕੜੇ ਹੋ ਜੀ?
ਹਾਂ, ਠੀਕ ਹੈ।
ਵਧੀਆ ਵਧੀਆ। ਗੁਰੂ ਘਰ ਜਾਇਆ ਹੈ?
ਹਾਂ, ਗੁਰੂ ਘਰ ਅੱਜ।
ਚਲੋ ਚਲੋ, ਵਧੀਆ, ਸੋਹਣੀ ਗੱਲ ਆ ਬਾਈ। ਠੀਕ ਹੈ ਜੀ, ਦੇਖ ਕੇ ਮਾੜਾ ਜਿਹਾ ਧੁੰਦ ਹੈ ਨਾ। ਹੋਰ ਪ੍ਰਧਾਨ, ਆਓ ਚਾਹ ਪਾਣੀ ਪਿਆਈਏ ਬਾਈ। ਠੀਕ ਹੈ ਜੀ, ਧੰਨਵਾਦ ਜੀ। ਮੰਗਲਵਾਰ ਦਾ ਦਿਨ ਤੇ ਧੁੰਦ ਐਨ ਜਮਾਂ ਵਾਧੂ ਆ। ਵਾਰਨਿੰਗ SDMA ਵੱਲੋਂ ਰੋਜ਼ ਆ ਜਾਂਦੀ ਆ, ਸਟੇਟ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ, ਤੇ ਕਿ ਭਾਈ ਆਪਦੇ ਘਰਾਂ 'ਚ ਰਹੋ, ਬਾਹਰ ਨਾ ਨਿਕਲੋ। ਵੀ ਕੰਮਾਂ ਕਾਰ ਵਾਲਿਆਂ ਨੂੰ ਕਿੱਥੇ ਸਰਦਾ ਗਾ, ਕਿੱਥੇ ਸਰਦਾ। ਤੇ ਖੈਰ, gym ਦੀ ਡਿਊਟੀ ਲਾ ਕੇ ਹੁਣੇ ਹੁਣੇ ਦਾਸ ਆਏ ਵਾਪਸ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਤੇ ਕੰਮਕਾਰ ਅੱਜ ਦਾ ਕੀ ਆ, ਇੱਕ ਵੱਡੀ ਡਿਊਟੀ ਜਿਹੜੀ ਲੱਗ ਗਈ, ਹਰੇ ਨੂੰ ਵਾਢਾ ਲਾ ਲਿਆ, ਉਹ ਤਾਂ ਆਪਾਂ ਲੈਣ ਜਾਵਾਂਗੇ ਜਾਵਾਂਗੇ, ਨਾਲ ਅਗਲੇ ਦਿਨ ਦਾ ਮਾਹੌਲ ਜੋ ਵੀ ਹੋਇਆ ਸਾਰਾ ਤੁਹਾਨੂੰ ਦਿਖਾਵਾਂਗੇ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਤੇ ਮਾਤਾ ਨੇ ਤੜਕੇ ਵੀ ਇੱਧਰ ਲਾ ਰੱਖੀ ਡਿਊਟੀ, ਦਮ ਦੁਮ ਲੈ ਲਿਆ ਕਰੋ ਕੋਈ ਘੰਟਾ।
ਬੱਕਲੀਆਂ ਧਰਦੀਆਂ, ਪਾਥੀਆਂ ਲੈਣ ਆਈ ਆ ਜੀ।
ਅੱਛਾ, ਪਾਥੀਆਂ।
ਅਕਾਲ ਭਾਈ ਸਾਰਿਆਂ ਨੂੰ।
ਸਾਰਿਆਂ ਨੂੰ।
ਤੇ ਹੋਰ ਪ੍ਰਸ਼ਾਦਾ ਪਾਣੀ ਤਿਆਰ।
ਪਾਥੀਆਂ ਪਿੰਡਾਂ ਦਾ ਸ਼ਿੰਗਾਰ। ਹੋਰ। ਤੇ ਹਾਂ, ਉਧਰ ਵੱਡੇ ਮੰਮੀ ਨੇ ਵੀ ਪਾਥੀਆਂ ਤੇ ਲਾ ਰੱਖੀ ਹੈ ਡਿਊਟੀ।
ਕੀ ਕਰੀ ਜਾਂਦੀ ਅੱਜ?
ਵੱਡੇ ਮੰਮੀ ਜਾਣੀ ਕਿ ਇਹ ਮੇਰੇ ਮਾਸੀ ਜੀ ਨੇ, ਇਹ ਮੰਮੀ ਹੋਰੇ ਦੋਨੇ ਭੈਣਾਂ ਨੇ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੱਡੇ ਮੰਮੀ ਵੀ ਹੁਣ ਥੋੜੇ ਥੋੜੇ ਬੋਲਣ ਲੱਗ ਗਏ, ਪਹਿਲਾਂ ਸੰਗਦੇ ਜਿਹੇ ਹੁੰਦੇ ਸੀਗੇ। ਤੇ ਕਈ ਵੀਰ ਕਹਿੰਦੇ ਹੁੰਦੇ ਬਾਈ ਮਨਪ੍ਰੀਤ ਹੋਰਿਆਂ ਨੂੰ ਵੀ ਹਨਾ ਬੁਲਾਇਆ ਕਰ, ਕਿ ਵੀ ਉਹ ਹੁੰਦਾ ਕੈਮਰੇ ਤੋਂ ਪਹਿਲਾਂ ਪਹਿਲਾਂ ਸੰਗ ਜਿਹੀ ਲੱਗਦੀ ਹੁੰਦੀ, ਹੌਲੀ ਹੌਲੀ ਚੱਲ।
ਹੌਲੀ ਹੌਲੀ ਫੁੱਟ ਜਾਂਦੀ ਆ।
ਹਾਂ, ਹੌਲੀ ਹੌਲੀ ਬੋਲਣ ਲੱਗ ਜਾਣਗੇ। ਤੇ
ਪਾਥੀਆਂ ਪੱਥ ਰਹੇ ਆ ਭਾਈ।
ਹਾਂਜੀ।
ਤੁਸੀਂ ਆਪਦੀ ਡਿਊਟੀ ਪੁਗਾਏ।
ਸਿਉਨੇ ਦੇ ਭਾਅ ਦੀਆਂ ਸਾਡੀਆਂ ਤਾਂ ਹੁਣ ਭਾਈ ਇਹ ਸਾਡੇ ਏਰੀਏ 'ਚ ਪਹਿਲਾਂ ਨਰਮਾ ਬਹੁਤ ਹੁੰਦਾ ਸੀ, ਉਦੋਂ ਤਾਂ ਕੋਈ ਦਿੱਕਤ ਨਹੀਂ ਹੁੰਦੀ ਸੀਗੀ।
ਤੇ ਘੱਟ ਪਾਥੀਆਂ ਹੁੰਦੀਆਂ ਭਾਵੇਂ। ਤੇ ਹੁਣ ਮੰਮੀ ਕਹਿੰਦੇ ਸਾਡਾ ਵੀ ਉਹੀ ਕੰਮ ਹੋ ਗਿਆ ਜਿਵੇਂ ਗੂੜ੍ਹੇ punjab 'ਚ ਜਿਵੇਂ ਭਾਈ ਨਰਮਾ ਨਹੀਂ ਹੁੰਦਾ ਸੀ, ਆਹ ਛਟੀਆਂ ਵਾਸਤੇ ਸ਼ੌਰ ਦੋ ਕੁ ਇੱਧਰੋਂ ਲੈ ਆਉਂਦੇ ਸੀ, ਦੋ ਕੁ ਇੱਧਰੋਂ, ਮੰਗੇ ਤੰਗੇ ਟੁਕੜੇ ਦਹੀਂਆਂ ਦੇ ਢਕਾਰ ਐਂ ਕਹਿੰਦੇ ਹੁੰਦੇ ਨੇ ਮੰਮੀ, ਬੀਆਂ ਦੇ ਕਿ ਦਹੀਂਆਂ ਦੇ, ਚੱਲ ਜਿਵੇਂ ਵੀ ਕਹਿ ਲਓ ਆਪਦੀ ਲੱਗਦੀ ਲਾ ਲੈਂਦੇ ਆਪਾਂ।
ਹਾਂ ਹਾਂ ਹਾਂ, ਵੀਹਾਂ ਦੇ ਕਹਿੰਦੇ ਨੇ, ਦਈਆਂ ਦੇ ਨਹੀਂ, ਵੀਹਾਂ ਦੇ। ਹਾਂ ਹਾਂ ਹਾਂ
ਤੇ ਇਹ ਚਾਰ ਕੁ ਸ਼ੌਰ ਲੈ ਜਾਂਦੇ ਸੀ ਕੋਈ, ਇਹਨਾਂ ਨਾਲ ਰੋਟੀਆਂ ਰਾਟੀਆਂ ਪੱਕਦੀਆਂ ਹੋ ਗਈਆਂ। ਤੇ ਬਾਕੀ ਇਹਦੇ ਨਾਲ ਵੀ ਸੋਹਣਾ ਚੁੱਲ੍ਹਾ ਤਪ ਜਾਂਦਾ।
ਹਾਂ ਹਾਂ।
ਤੇ ਜਿਵੇਂ ਕਹਿੰਦੇ ਹੁੰਦੇ ਮਾਵਾਂ ਭੈਣਾਂ, ਅੱਛਾ
ਤੇਰੇ ਮਾਮਾ ਜੀ ਵੀ ਲੈ ਗਿਆ ਪਾਥੀਆਂ ਤਾਂ, ਕਹਿੰਦਾ ਲੋਹੜੀ ਪਾਉਣੀ ਹੈ ਭਾਈ।
ਪਾਥੀਆਂ ਦਿਓ ਕਹਿੰਦੇ ਗੱਟਾ ਭਰ ਕੇ।
ਹਾਂ, ਹੈਂ, ਗੱਟਾ ਭਰ ਕੇ ਲੈ।
ਹਾਂ, ਤੇ ਮਾਵਾਂ ਭੈਣਾਂ ਤੋਂ ਮੰਮੀ ਐ ਨਾ ਵੜਿਆ ਕਰੋ ਹਨੇਰੀ 'ਚ।
ਹਾਂ, ਇੱਧਰ ਲੈ ਆ, ਫਿਰ ਘਰ ਦੀ ਵੀ ਝਾਤ ਮਰਾ ਦਿਓ।
ਗਾਰੇ ਦੀ ਦੇਖੋ ਭਾਈ ਇੰਨੀ ਕੇਅਰ ਰੱਖੀ ਦੀ ਆ, ਸਪੈਸ਼ਲ ਲਿਫਾਫਾ ਦਿੱਤਾ ਹੋਇਆ ਹੈ।
ਇੰਨਾ ਖਾਲੀ ਕਰਤਾ, ਖਾਲੀ ਹੋ ਗਿਆ, ਇੰਨਾ ਖਾਲੀ ਹੋ ਗਿਆ।
ਹਾਂ, ਇਹਦੇ 'ਚ ਤਾਂ ਕੀ ਰਹਿ ਗਿਆ, ਪਾਥੀਆਂ ਤਾਂ ਮੁੱਕਿਆਂ ਵਰਗੀਆਂ ਹੋ ਗਈਆਂ ਹਨਾ।
ਕੁਰਸੀ ਤੇ ਪਈਆਂ ਨੇ
ਤੇ ਮਾਵਾਂ ਭੈਣਾਂ ਨੂੰ ਤਾਂ ਭਾਈ ਚੁੱਲ੍ਹੇ ਚੌਂਕੇ ਦਾ ਹੁੰਦਾ, ਤੇ ਫਿਰ ਉਹਨਾਂ ਨੂੰ ਪਾਥੀਆਂ ਦਾ ਵੀ ਨਾਲ ਨਾਲ ਹੀ ਹੁੰਦਾ ਬਾਲਣ ਬੱਟੇ ਦਾ।
ਹਾਂ ਹੁੰਦਾ ਕਰਨਾ ਗੋਹੇ ਕੂੜੇ ਦਾ।
ਹਾਂਜੀ
ਜੇ ਫੱਗਣ ਦਾ ਮਹੀਨਾ, ਮਾਘ ਦਾ ਮਹੀਨਾ ਧੁੱਪਾਂ ਲਾਊਗਾ, ਫਿਰ ਸੁੱਕ ਜਾਣਗੀਆਂ।
ਠੀਕ ਹੈ ਜੀ। ਖੈਰ ਪਹਿਲਾਂ ਪੱਥਰੋਂ ਨਹੀਂ ਹਟ ਗਏ ਸੀ ਮੰਮੀ?
ਹਾਂ, ਹਟ ਗਏ ਸੀ ਪੋਦਾ ਕਰਕੇ, ਹੁਣ
ਹਟ ਗਏ ਸੀ, ਹੁਣ ਤਾਂ ਕਿੱਦੇ ਦੇ।
ਹਾਂ, ਫਿਰ ਹੁਣ ਦੁਬਾਰਾ ਹੀ ਕਰਤਾ ਕੰਮ ਸ਼ੁਰੂ।
ਮਾਘ ਹੋ ਗਿਆ, ਹੁਣ ਦੁਬਾਰੇ ਕਰ।
ਤੇ ਸੁੱਕਦੀਆਂ ਨਹੀਂ ਹੁੰਦੀਆਂ ਸਿਆਲ 'ਚ, ਬਸ ਇਸੇ ਕਰਕੇ ਬੰਦ ਕਰ ਦਿੰਦੇ ਤੇ ਪਾਥੀਆਂ ਪੱਥਣਾ।
ਮਾਰ ਤਾਂ ਕਰਤਾ, ਮੈਂ ਤਾਂ ਹਜੇ ਕਰਿਆ ਨੀ।
ਤੇ ਹੁਣ ਮੰਮੀ ਹੋਰੇ ਕਹਿੰਦੇ ਧੁੱਪਾਂ ਲੱਗਣ ਲੱਗ ਜਾਣਗੀਆਂ ਦੁਬਾਰੇ, ਬਈ ਪਾਥੀਆਂ ਪੱਥਣ ਦਾ ਕੰਮ ਸ਼ੁਰੂ ਕਰ ਲਿਆ।
ਇਹਨੇ ਤਾਂ ਕਰਤਾ, ਮੈਂ ਤਾਂ ਹਜੇ ਕਰਿਆ ਨੀ ਗਾ।
ਨਿੱਘਾ ਗੋਹਾ ਮੰਮੀ, ਨਿੱਘਾ ਗੋਬਰ।
ਹੈਂ? ਹਾਂ ਹਾਂ, ਨਿੱਘਾ ਨਿੱਘਾ।
ਪਾਪਾ ਜਾਈ ਜਾਂਦੀਆਂ ਨੇ।
ਜਿਹੜੇ ਹੁਣ ਵਾਲੇ ਪੋਸ ਜੇ ਕਰੇ ਨੇ, ਉਹ ਨਿੱਘੇ ਹੀ ਨੇ।
ਠੀਕ ਹੈ। ਅੱਜ ਕੱਲ੍ਹ ਵਾਲੀਆਂ ਕੁੜੀਆਂ ਤਾਂ ਨਹੀਂ ਹੱਥ ਲਾਉਂਦੀਆਂ, ਪਾਥੀਆਂ ਨਹੀਂ ਪਾਥੀਆਂ, ਗੋਹਾ ਫਸਦਾ।
ਆਹ ਕਹਿੰਦੇ ਹਾਂ ਸਬਜ਼ੀ ਮੁਸਕ ਪੈ ਗਈ ਕਹਿ ਦਿੰਦੀਆਂ ਨੇ।
<laughs>
ਸਹਿ ਜੀ ਨੀ ਮਾਨ ਤੇਰੀ ਭਤੀਜੀ ਕਹਿੰਦੀ ਬੇਬੇ ਤਾਂ ਕਹਿੰਦੀ ਗੋਹੇ 'ਚ ਹੱਥ ਮਾਰ ਕੇ ਆਉਂਦੀ ਆ।
ਕੀ ਕਹਿੰਦੀ ਆ? ਖੜਦੀ ਨਹੀਂ ਕੋਲੇ।
ਹਾਂ, ਕਹਿੰਦੀ ਮੈਂ ਨੀ ਪੈਂਦੀ ਤੇਰੇ ਨਾਲ, ਕਹਿੰਦੀ ਗੋਹੇ 'ਚ ਹੱਥ ਮਾਰੀ ਜਾਂਦੀ ਆ ਸਾਰਾ ਦਿਨ।
ਬਾਈ ਭੈੜੀ ਆ ਗਈ।
ਤਾਜ ਕਹਿੰਦਾ ਮੈਂ ਪੈ ਜੂਆਂ ਬੇਬੇ ਤੇਰੇ ਨਾਲ, ਤਾਂ ਠੀਕ ਆ, ਇਹ ਤੂੰ ਨਾ ਪਈ ਕਹਿੰਦਾ।
ਹਾਂ, ਉਹ ਭੋਲੂ ਹੀ ਆ, ਠੀਕ ਆ। ਹਾਂ ਠੀਕ ਹੈ। ਤੇ ਬਾਕੀ ਭਾਈ ਹਰੇ ਨੂੰ ਲਾ ਲਿਆ ਵਾਢਾ, ਅਚਾਰ ਵੀ ਆਪਣਾ ਲਗਭਗ ਅੱਧਾ ਕੁ ਅਚਾਰ ਲਿਆ ਆਪਣਾ, ਇਹ ਮਾਰਚ ਤੱਕ ਵਧੀਆ ਸੋਹਣਾ ਕੱਟ ਜੂਗਾ ਅਚਾਰ।
ਵਧੀਆ ਵਧੀਆ ਕੱਟੂਗਾ।
ਹਾਂ, ਤੇ ਹਰਾ ਇੱਕ ਵੀਰ ਕਹਿੰਦਾ ਸੀ ਬਾਈ ਅਸੀਂ ਹਰਾ ਨਹੀਂ ਬੀਜਿਆ, ਕਹਿੰਦਾ ਵੀ ਬੀਜਣਾ ਸੀ ਸਰਦਾ ਨਹੀਂ, ਕਹਿੰਦਾ ਅਚਾਰ ਕਰਕੇ। ਪਹਿਲਾਂ ਤਾਂ ਸਾਨੂੰ ਵੀ ਇਹ ਲੱਗਦਾ ਸੀ ਬਈ ਹਰਾ ਨਾ ਬੀਜੀਏ ਆਪਾਂ ਜਮੀ, ਵੀ ਆਪਣਾ ਅਚਾਰ ਨਾਲ ਹੀ ਸਰ ਜੂਗਾ, ਪਰ ਹਰਾ ਹਰਾ ਆਪਦੀ ਥਾਂ, ਅਚਾਰ ਆਪਦੀ ਥਾਂ। ਤੇ ਕਈ ਵੀਰ ਕਹਿੰਦੇ ਹੁੰਦੇ ਆ, ਜਿਵੇਂ ਮੇਰੇ ਆਂਢੀ ਗੁਆਂਢੀ ਲਾ ਲਓ, ਤੇ ਕਹਿ ਦਿੰਦੇ ਆ ਬਈ ਆਹ ਤਾਂ ਕੋਈ ਫਾਇਦਾ ਨਹੀਂ ਗਾ ਕਿ ਤੁਹਾਨੂੰ ਮਹੀਨੇ ਦੇ ਡੱਬੇ 'ਚ ਪਾ ਕੇ ਮਹੀਨੇ ਦੇ ਬੇਹੀਆਂ ਰੋਟੀਆਂ ਖਵਾਈਏ ਤੇ ਫੇਰ। ਤੇ ਉਹ ਬਈ ਉਹ ਗੱਲ ਅੱਡ ਹੈਗੀ, ਜਿਵੇਂ ਆਪਾਂ ਅੰਬ ਦਾ ਅਚਾਰ ਨਹੀਂ ਪਾਉਂਦੇ ਮੰਮੀ ਹਨਾ, ਤੇ ਉਹ ਵੀ ਆਪਾਂ ਖਾਂਦੇ ਹਾਂ ਵੀ ਆਪਾਂ ਅੰਬ ਤਾਜ਼ੇ ਵੀ ਖਾਂਦੇ ਹਾਂ ਤੇ ਉਹ ਕੱਚੇ ਅੰਬਾਂ ਦਾ, ਹਾਂ ਕੱਚੇ ਅੰਬਾਂ ਦਾ ਅਚਾਰ ਪਾ ਕੇ 2 ਸਾਲ 3 ਸਾਲ ਤੱਕ ਵੀ ਬਹੁਤ ਲੋਕ ਖਾਂਦੇ ਹੋਣਗੇ।
ਹਾਂ, ਦੋ ਦੋ ਸਾਲ ਵੀ ਪਿਆ ਰਹਿੰਦਾ।
ਬਈ ਇਹ ਉਹੀ ਗੱਲ ਹੁੰਦੀ ਹੈ, ਇਹ ਉਨੇ ਹੀ ਬਣ ਜਾਂਦਾ ਹੁੰਦਾ। ਗੱਲ ਇਹ ਆ ਕਿ ਇਹਦੇ 'ਚੋਂ ਮੁਸ਼ਕ ਉਦੋਂ ਮਾਰਦੀ ਆ ਗਲੇ ਨਾ, ਤੇ ਜਮਾਂ ਐਨ ਸਾਫ ਸੁਥਰਾ ਬਾਸ਼ਨਾ ਆਉਂਦੀ ਇਹਦੇ 'ਚ ਤਾਂ, ਤੇ ਆਪ ਨੂੰ ਸੁੰਘ ਕੇ ਐਂ ਲੱਗਦਾ ਬਈ ਕਿਆ ਬਾਤਾਂ ਹੈਗੀਆਂ। ਤੇ ਗਵਾਂਢੀ ਵੀ ਕਹਿ ਦਿੰਦੇ ਜਦੋਂ ਤੁਸੀਂ ਚੱਕਦੇ ਹੋ ਲਿਫਾਫਾ ਅਚਾਰ ਤੋਂ, ਤੇ ਉਦੋਂ ਕਹਿੰਦੇ ਪਤਾ ਲੱਗ ਜਾਂਦਾ ਬਈ ਹਨਾ ਕਿ ਪਟਾਰੀ ਖੁੱਲ੍ਹ ਗਈ ਆ। ਤੇ ਇਹ ਆਸੇ ਪਾਸੇ ਥੋੜ੍ਹਾ ਜਿਹਾ ਹੁੰਦਾ ਗਲਿਆ ਅਚਾਰ।
ਉਹ ਪਾਉਂਦੇ ਨਹੀਂ ਮੱਝਾਂ ਨੂੰ। ਜਿਵੇਂ ਆਹ ਕੱਢਿਆ ਪਿਆ ਪਾਸੇ ਤੇ, ਜਿਵੇਂ ਆਹ ਲਿਫਾਫਾ ਪਾਇਆ ਹੋਇਆ ਵੱਟਾਂ ਤੇ, ਇਹਨਾਂ ਨਾਲ ਲੱਗਿਆ ਹੋਇਆ ਥੋੜ੍ਹਾ ਜਿਹਾ ਖਰਾਬ ਅਚਾਰ ਜ਼ਰੂਰ ਨਿਕਲਦਾ ਗਾ। ਤੇ ਬਾਕੀ ਇੱਕਦਮ ਓਕੇ ਮਾਹੌਲ ਆ ਜਮਾਂ, ਤੇ ਤਾਜ਼ਾ ਨਵਾਂ ਨਕੋਰ ਤੇ ਚਿਲਕਦਾ ਚਿਲਕਦਾ ਅਚਾਰ ਨਿਕਲਦਾ ਤੇ ਬਈ ਵਧੀਆ ਬਣ ਜਾਂਦਾ ਹੁੰਦਾ। ਉਹ ਆ, ਉਹ ਗੱਲ ਨਹੀਂ। ਜੇ ਕਿਸੇ ਦੇ ਅਚਾਰ ਨੂੰ ਉੱਲੀ ਲੱਗ ਗਈ ਹੈ ਨਾ, ਜਾਂ ਵੀ ਸੰਭਾਲ ਨਹੀਂ ਹੋਈ, ਜਾਂ ਜਿਵੇਂ ਅਚਾਰ ਪਹਿਲਾਂ ਸ਼ੁਰੂ 'ਚ ਬਣਾਉਣ ਵੇਲੇ ਮੋਟਾ ਅਚਾਰ ਬਣ ਗਿਆ, ਜਿਵੇਂ ਐਡੇ ਐਡੇ ਡੱਕਰੇ ਹੋਏ, ਉਹਨਾਂ 'ਚ ਥੋਥ ਰਹਿ ਜਾਂਦੀ ਆ, ਉਹਦੇ 'ਚ ਉੱਲੀ ਜ਼ਰੂਰ ਆ ਜਾਂਦੀ ਹੈਗੀ। ਤੇ ਜੇ ਇਹ ਬਰੀਕ ਵਧੀਆ ਕੋਤਰਿਆ ਹੋਇਆ, ਲਤੜਾਈ ਵਧੀਆ ਹੋ ਜਾਂਦੀ ਹੈ, ਇਹਦੀ ਲਤੜਾਈ ਹੋਣ ਨਾਲ ਫਿਰ ਇਹ ਖਰਾਬ ਨਹੀਂ ਹੁੰਦਾ। ਤਾਂ ਬਸ ਇਹ ਬਾਈ ਫਾਇਦੇਮੰਦ ਹੀ ਆ। ਠੀਕ ਆ ਮੰਮੀ?
ਹਾਂ, ਠੀਕ ਆ ਪੁੱਤ, ਠੀਕ ਆ।
ਠੀਕ ਆ ਜੀ। ਤੇ
ਚੱਲ ਆਪਣਾ ਚਾਰ ਤਾਂ ਬਰੀਕ ਵਾਲਾ ਹੈ।
ਹਾਂਜੀ, ਮਾਤਾ ਕਹਿੰਦੇ ਅਚਾਰ ਬਰੀਕ ਵਾਲਾ ਗਾ। ਇਹ ਦਾ ਅਚਾਰ ਜਦੋਂ ਮੈਂ ਆਪਣਾ ਟੋਕਰੇ 'ਚ ਪਾਉਣਾ ਗਾ ਤੇ ਵਿੱਚੋਂ ਐ ਛਾਣਨੀ ਵਾਂਗੂ ਛਣਦਾ ਹੁੰਦਾ ਗਾ। ਤੇ ਹਰਾ ਵੀ ਨਾਲ ਨਾਲ ਹੁਣ ਕੁਤਰ ਕੇ ਜਮੀ ਪਾ ਦਿੰਦੇ ਹੁੰਦੇ ਹੈਗੇ। ਅੱਜ ਫਿਰ ਹਰਾ ਲੈ ਆਵਾਂਗੇ ਵੱਢ ਕੇ। ਤੇ ਇੰਨਾ ਕੁ ਬਰੀਕ ਆ ਕੰਮ ਜਮਾਂ ਐਨ। ਤੇ ਕਿਤੇ ਵੀ ਕੋਈ ਡੱਕਰਾ ਨਹੀਂ ਦੇਖਣ ਨੂੰ ਮਿਲਦਾ। ਇਹ ਕੋਈ ਆਏ ਨਹੀਂ ਵੀ ਆਪਦੇ ਅਸੀਂ ਆਪਾਂ ਵੀ ਬਰੀਕ ਬਣਾ ਲਿਆ, ਸਾਰਿਆਂ ਦੀ ਬਰੀਕ ਬਣਾਇਆ ਸੀ। ਖੈਰ ਆਪਦੇ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਸੂਤ ਰਹਿੰਦਾ, ਕਈ ਕਹਿੰਦੇ ਬਰੀਕ ਅਚਾਰ ਠੀਕ ਨਹੀਂ ਹੁੰਦਾ ਗਾ, ਠੀਕ ਹੁੰਦਾ। ਗਊ ਮਾਤਾ ਡੱਬੀਆਂ ਵਾਲਾ ਕੋਟ। Hello hello. ਤੇ ਬਾਕੀ ਕਰਦੇ ਹਾਂ ਦਿਨ ਹੈਂ ਕਿਵੇਂ।
ਜਿਵੇਂ ਚਾਰਾ ਪਸੰਦ ਆ ਨਾ, ਖੇਤਾਂ ਹਰਾ ਨੀ ਪਸੰਦ ਮੈਸਾਂ ਦੇ। ਜੋ ਹੀ ਨਹੀਂ ਪਸੰਦ ਜਿੰਨਾ ਚਾਰਾ।
ਅੱਛਾ ਹਾਂ ਬਈ, ਅਸੀਂ ਜਿਵੇਂ ਹਨਾ ਪਰਸੋਂ ਵਾਢਾ ਲਾਇਆ ਗਾ, ਕੱਲ੍ਹ ਵੀ ਅਚਾਰ ਪਾਇਆ ਸੀਗਾ।
ਆ ਮੈਂ ਤਾਂ ਮਸਾਂ ਆਇਆ ਜੀ ਮੂੰਹ ਦੇ ਪਰ
ਤੇ ਅਚਾਰ ਇਹਨਾਂ ਨੂੰ ਜਦੋਂ ਰੋਜ਼ ਪਾਉਂਦੇ ਆ ਹਨਾ, ਤੇ ਇਹਨਾਂ ਨੂੰ ਜਦੋਂ ਇਹ ਇਹਨਾਂ ਨੇ ਚਾਅ ਹੀ ਨਹੀਂ ਕਰਿਆ ਉਨਾ। ਹਾਂ, ਜਮੀ ਦਾ ਇੱਕ ਪਾਸੇ ਅਚਾਰ ਪਾਇਆ ਪਿਆ ਸੀਗਾ ਟੋਕਰਾ ਟੋਕਰਾ, ਮੈਂ ਇਹਨਾਂ ਨਾਲ ਜਿਵੇਂ ਇੱਕ ਪਾਸੇ ਜਮੀ ਦਾ ਟੋਕਰਾ ਪਾਤਾ ਤੇ ਇਹ ਅਚਾਰ ਖਾਈ ਗਈਆਂ ਸਾਰੀਆਂ। ਉਹਨੂੰ ਪਹਿਲ ਨਹੀਂ ਦਿੱਤੀ ਨਵੇਂ ਹਰੇ ਨੂੰ, ਸਾਨੂੰ ਐ ਸੀ ਬੜਾ ਚਾਅ ਕਰਨਗੀਆਂ, ਤੇ ਫਿਰ ਇਹ ਮਿਕਸ ਜਿਹਾ ਕਰਕੇ ਵਿੱਚ ਰਲਾ ਕੇ ਪਾਤਾ ਸੀਗਾ। ਤਾਂ ਕਰਕੇ ਹੁਣ ਭਾਈ ਬਾਕੀ ਤੁਸੀਂ ਆਪ ਲਾ ਲਓ ਅਚਾਰ ਦਾ ਕਿੰਨਾ ਫਾਇਦਾ। ਤੇ ਬਾਕੀ ਨਿਊਟ੍ਰੀਸ਼ਨ ਇਹਦੇ ਚੰਗਾ ਹੁੰਦਾ। ਜਿਹੜਾ ਆਪਣਾ ਅਚਾਰ ਹੈ ਇਹ ਜਵਾਰ ਦਾ ਗਾ, ਅਡਵਾਂਟਾ ਦੀ ਬਰਕਾਈ ਸਰਗੋ। ਇਹ ਨਾਂ ਮੈਨੂੰ ਮਸਾਂ ਯਾਦ ਹੋਇਆ ਸੀ, ਪਹਿਲਾਂ ਪਹਿਲਾਂ ਮੈਂ ਨਾਂ ਭੁੱਲ ਜਾਂਦਾ ਸੀ ਜਦੋਂ ਇਹ ਬੀਜੀ ਸੀ। ਤੇ ਕਈ ਵੀਰ ਉਦੋਂ ਮੈਨੂੰ ਕਹਿ ਦਿਆ ਕਰਨ ਬਾਈ ਨਹੀਂ ਤੈਨੂੰ ਪਤਾ ਨਹੀਂ ਹੋਣਾ ਮੱਕੀ ਹੋਊਗੀ ਇਹ, ਤੇ ਜਿਹਨੇ ਮੈਂ ਬੀਜ ਲਿਆ ਕੇ ਬੀਜਿਆ ਗਾ ਉਹਨੂੰ ਪਤਾ ਨਹੀਂ ਗਾ। ਤੇ ਖੈਰ ਠੀਕ ਆ, ਮੱਕੀ ਦਾ ਅਚਾਰ ਵੀ ਸਹੀ ਹੁੰਦਾ, ਇਹ ਵੀ ਸਹੀ ਆ, ਘੈਂਟ ਆ। ਇਹਦੇ ਦੁੰਬੀਆਂ ਮੋਟੀਆਂ, ਦਾਣੇ ਦੁੱਧ ਜ਼ਿਆਦੇ ਉਹਨਾਂ 'ਚ ਵੀ।
ਮੈਂ ਵੀ ਮੱਕੀ ਦਾ ਬੀਜ ਕੇ ਦੇਖੀਏ।
ਮੱਕੀ, ਹਾਂ ਮੱਕੀ ਬੀਜ ਲਾਂਗੇ।
ਹਾਂ।
ਤੇ ਪਹਿਲਾਂ ਪਹਿਲਾਂ ਤਾਂ ਐਂ ਲੱਗਦਾ ਸੀ ਕਿੱਧਰੋਂ ਸਿਆਪਾ ਕਰ ਲਿਆ, ਵੱਢਣ ਵਾਲੇ ਦਿਨ ਵੀ ਪੂਰਾ ਐਂ ਅਸੀਂ ਗੁੱਸੇ 'ਚ ਸੀ, ਗੱਡੀਆਂ ਗਰਮੀ ਵਾਲੀ ਸੀਗੀ, ਕਿੱਧਰੋਂ ਪੰਗਾ ਲਿਆ ਹੈਂ।
ਮੀਂਹ ਚ ਵੀ ਭਿੱਜ ਗਿਆ ਕਹਿੰਦੇ ਹਰਾ ਪੱਟ ਲਓ।
ਤੇ ਫਿਰ ਉੱਦਣ ਢਕਣ ਵੇਲੇ ਮੀਂਹ 'ਚ ਭਿੱਜ ਗਿਆ ਸੀਗਾ। ਖੈਰ ਲਤੜਾਈ ਸੋਹਣੀ ਹੋਈ ਸੀ, ਉਹਨੇ ਸੋਹਣਾ ਅਚਾਰ ਬਣ ਗਿਆ ਸੀਗਾ। ਤੇ ਮਾੜਾ ਮੋਟਾ ਹੀ ਐਂ ਲਾ ਲਓ ਦੋ ਚਾਰ ਪੰਡਾਂ ਵਿੱਚੋਂ ਆਸੇ ਪਾਸੇ ਜਦੋਂ ਖਰਾਬ ਨਿਕਲੂ, ਬਾਕੀ ਸਾਰਾ ਇੱਕ ਨੰਬਰ ਮਾਹੌਲ ਹੈਗਾ। ਤੇ ਹੁਣ ਐਂ ਲੱਗਦਾ ਗਾ ਬਾਈ ਬਾਕੀ ਨਜ਼ਾਰਾ ਹੀ ਬਹੁਤ ਹੈਗਾ। 5 ਮਿੰਟਾਂ 'ਚ ਪੱਟਿਆ, 5 ਮਿੰਟਾਂ 'ਚ ਘਰੇ ਲਿਆਇਆ, 15 ਮਿੰਟਾਂ 'ਚ ਨੀਰਾ ਪਾ ਕੇ ਬੰਦਾ ਕੰਮ ਨਿਬੇੜ ਲੈਂਦਾ ਗਾ। ਤੇ ਖੇਤ ਜਾਂਦੇ ਆ, ਘੰਟਾ ਲਾਉਂਦੇ ਆ, ਸਰਦੇ ਆ।
ਫਿਰ ਖਰਚਾ ਹੀ ਵੱਧਦਾ, ਟਰੈਕਟਰ ਤੇ ਲੈ ਕੇ ਆਉਂਦੇ ਹੈਗੇ ਨਾ, ਤੇ ਇਸ ਗੱਲੋਂ ਠੀਕ ਵੀ ਆ। ਤੇ ਖੈਰ ਹਰਾ ਵੀ ਨਾਲ ਲਾਜ਼ਮੀ ਆ ਤੇ ਅਚਾਰ ਵੀ ਸਹੀ ਆ ਬਈ। ਤੇ ਪਾ ਕੇ ਦੇਖਿਓ ਜੇ ਕਿਸੇ ਵੀਰ ਨੇ ਨਹੀਂ ਪਾਇਆ। ਤੇ ਸ਼ੁਰੂ ਸ਼ੁਰੂ ਜਦੋਂ ਐਂ ਲੱਗਦਾ ਹੁੰਦਾ ਵੀ ਅੱਜ ਮੱਥਾ ਟੇਕਤਾ, ਅਗਲੀ ਵਾਰੀ ਨਹੀਂ ਪਾਉਂਦੇ ਅਚਾਰ। ਕਿਹਨੂੰ ਕਿਹਨੂੰ ਐਂ ਲੱਗਦਾ ਸੀਗਾ ਹੁਣ ਵੀ ਪਾਉਣ ਵੇਲੇ ਅਚਾਰ ਐਂ ਲੱਗਦਾ ਸੋਹਣਾ ਕੰਮ ਯਾਰ, ਅਗਲੀ ਵਾਰੀ ਲਾਜ਼ਮੀ ਬੀਜਾਂਗੇ? ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ। ਬਾਕੀ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਅਗਲੀ ਕਹਾਣੀ ਨਾਲ ਨਾਲ ਦਿਖਾਉਂਦੇ ਰਵਾਂਗੇ। ਓ ਹੋ ਹੋ, ਹੈਲੋ ਹੈਲੋ, ਢਿੱਲ ਸੀ ਕਿ ਬੈਰਿੰਗ ਟੁੱਟਿਆ ਸੀ?
ਗਰੀਸ ਨਹੀਂ ਸੀ।
ਠੀਕ ਹੈ, ਫਿਰ ਤੇਰੀ ਸਤਿ ਸ੍ਰੀ ਅਕਾਲ ਰਹਿੰਦੀ ਹੈ। ਅੱਛਾ, ਸਾਰਿਆਂ ਨੂੰ ਲਿਬੜੇ ਹੱਥਾਂ ਦੇ ਨਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਸਾਡਾ ਨੌਜਵਾਨ ਛੁੱਟੀਆਂ ਦਾ ਪੂਰਾ ਚਾਅ ਕਰਦਾ ਹੋਇਆ। ਤੇ ਸਕੂਲ ਦੱਸ ਤਾਂ ਨੂੰ ਮੂੰਹ ਕਰਕੇ, ਕਿੱਦਾਂ ਲੱਗੂਗਾ?
ਹਾਂ।
ਸਕੂਲ ਕਿੱਦਾਂ ਲੱਗੂਗਾ? ਕੁਛ ਪੁੱਛ ਰਹੇ हैं हम।
ਛੁੱਟੀਆਂ ਦਾ 2 ਦਿਨ ਲੱਗ ਗਏ ਸਾਨੂੰ।
2 ਦਿਨ ਲੱਗ ਗਏ?
ਛੁੱਟੀਆਂ ਦੇ।
ਠੀਕ ਹੈ। ਤੇ ਇੱਕ ਨਾ ਇੱਥੇ ਬੈਠੀ ਕੁਰਸੀ ਤੇ, ਇੱਥੇ ਕੁਰਸੀ ਤੇ ਬੈਠ, ਤੈਨੂੰ ਕੰਮ ਦੱਸਦਾ।
ਛੁੱਟੀਆਂ ਹੋ ਗਿਆ। ਆਨੀਆਂ ਛੁੱਟੀਆਂ ਹੋ ਗਈਆਂ।
ਵਧਾਈਆਂ ਤੈਨੂੰ ਇੰਨੇ ਛੁੱਟੀਆਂ ਦਾ।
ਸਾਨੂੰ ਆਨੀਆਂ ਛੁੱਟੀਆਂ ਹੋ ਗਈਆਂ।
ਇੱਥੇ ਬੈਠ, ਹੈਪੀ ਬਰਥਡੇ ਕਹਿਣਾ ਕਿਸੇ ਨੂੰ, ਇੱਥੇ ਬੈਠ।
Happy birthday.
Jaspreet Grewal, ਉਹਨਾਂ ਨੇ ਕਿਹਾ ਕਿ ਤਾਜ ਨੂੰ ਕਹੋ ਭਾਈ ਮੇਰਾ ਜਨਮ ਦਿਨ ਹੈਪੀ ਬਰਥਡੇ ਕਰੇ। ਉਹਨਾਂ ਦਾ ਨਾਮ ਲੈ ਪਹਿਲਾਂ, ਜਸਪ੍ਰੀਤ ਗਰੇਵਾਲ ਕਹਿ। ਇੱਧਰ ਵੇਖ ਕੇ ਕਹੇ, ਜਸਪ੍ਰੀਤ ਗਰੇਵਾਲ ਨੂੰ ਹੈਪੀ ਬਰਥਡੇ ਕਹਿ।
ਹਾਂ।
ਬੋਲ ਕੇ ਕਹੋ, ਹਾਂ ਨਹੀਂ। ਉਹਨਾਂ ਦਾ ਜਨਮ ਦਿਨ ਲੰਘ ਗਿਆ, ਕਹਦੇ ਭਾਈ ਤੁਹਾਨੂੰ ਫੇਰ ਵੀ ਵਧਾਈਆਂ ਮੇਰੇ ਵੱਲੋਂ ਜਨਮ ਦਿਨ ਦੀਆਂ, ਕਹਿ ਦੇ। ਕਹੂਗਾ ਹੁਣ ਇਹ, ਮੈਨੂੰ ਪਤਾ। ਜਸਪ੍ਰੀਤ ਗਰੇਵਾਲ ਕਹਿ ਪਹਿਲਾਂ।
ਮੈਂ ਕੁਛ
ਫੜ ਲੋ, ਫੜ ਲੋ, ਫੜ ਲੋ, ਫੜ ਲੋ। ਲੈ ਕੇਕ ਕੱਟ ਕੇ ਫਿਰ, ਕੇਕ ਕੱਟ ਕੇ ਆ ਲੈ। ਕੇਕ ਲਿਆਂਦਾ, ਕੇਕ ਲਿਆਂਦਾ, ਇੱਥੇ ਬਹਿ ਕੇ ਕਹੂਗਾ ਹੁਣ ਇਹ। ਆ ਇੱਥੇ ਬੈਠ, ਕੇਕ ਲਿਆਉਣਾ ਮੈਂ, ਇੱਥੇ ਬੈਠ। ਕੇਕ ਪਿਆ, ਆ ਪਿਆ ਕੇਕ। ਇਹ ਆ ਲੈ ਕੇਕ ਕੱਟ ਦੇ। ਪਹਿਲਾਂ ਕਹਿ ਜਸਪ੍ਰੀਤ ਭਾਈ ਤੁਹਾਨੂੰ ਵਧਾਈਆਂ ਜਨਮ ਦਿਨ ਦੀਆਂ, ਕਹਿ ਜਸਪ੍ਰੀਤ। ਹੁਣ ਬੋਲੂਗਾ, ਨਾਂ ਲੈਣਾ ਆਉਂਦਾ ਤੈਨੂੰ? ਜਸਪ੍ਰੀਤ ਕਹਿਣਾ ਆਉਂਦਾ? ਕਹੀਂ।
ਜਾਣਦੀ ਨਹੀਂ, ਜਾਣਦੀ ਨਹੀਂ ਇਹ।
ਆਖੂਗਾ ਹੁਣ ਜਸਪ੍ਰੀਤ ਗਰੇਵਾਲ। ਇਹ ਕਹੂਗਾ, ਲੈ ਕੇਕ ਕੱਟ ਦੇ। ਹੈਪੀ ਬਰਥਡੇ ਕਹਿ ਟੂ ਟੂ। ਲੈ ਕੇਕ।
ਕੇਕ।
ਕੇਕ ਆ ਇਹਦਾ, ਇੰਨਾ ਅੱਛਾ ਕੇਕ ਆ, ਦੇਖ ਰੰਗ ਬਰੰਗਾ, ਖਾ ਲਾ। ਲੱਗੀ ਨਹੀਂ ਮੇਰੇ ਗਰੀਸ, ਲੱਗੀ ਨਹੀਂ ਮੇਰੇ।
ਯਾ।
ਹਾਂਜੀ।
ਬਿੱਲਾ ਕੋਠੇ ਤੇ ਆ ਗਿਆ, ਫੜ ਕੇ ਲੈ।
ਬਿੱਲਾ ਫੜ ਲਿਆਉਣਾ, ਚੱਲ ਬਾਹਰ ਆਉਣਾ ਵਾ, ਚੱਲ। ਪੀ ਲੋ, ਪੀ ਲੋ, ਪੀ ਲੋ, ਹਿਓ ਹਿਓ ਹਿਓ। ਤੇ ਸਮਾਂ ਹੋ ਗਿਆ ਭਾਈ 2:30 ਵਜੇ ਦਾ। ਅੱਜ ਪ੍ਰੋਗਰਾਮ ਬਾਹਲਾ ਜਾਰੀ ਨਹੀਂ ਕੀਤਾ, ਪਹਿਲਾਂ ਪੈ ਗਿਆ ਫਿਰ ਤੇ ਕੰਮ ਘੇਸਲ ਬੱਟਾ ਹੋ ਗਿਆ। ਤੇ ਬਾਕੀ ਹਰਾ ਪਿਆ ਸੀਗਾ ਹਲੇ, ਮਾਤਾ ਕਹਿੰਦੇ ਅੱਜ ਨਾ ਲਿਆਓ, ਨਾ ਲਿਆਓ, ਤੇ ਤਾਂ ਕਰਕੇ ਫਿਰ ਆਪਦੀ ਟਾਲ ਕਰ ਲਈ। ਤੇ ਮੈਂ ਕਿਹਾ ਚੱਲ ਰੈਸਟ ਫਰਮਾਉਂਦੇ ਆਂਗੇ ਤੇ ਬਾਕੀ ਅਚਾਰ ਮਿਕਸ ਕਰਕੇ ਪਾ ਦਾਂਗੇ। ਤੇ ਐਡਵਾਂਸ 'ਚ ਤੂੜੀ ਜਿਹੜੀ ਕੱਲ੍ਹ ਪਾ ਕੇ ਰੱਖੀ ਸੀਗੀ, ਪੱਲੀ 'ਚ, ਤੇ ਇਹ ਅੱਜ ਹੁਣ ਮੈਨੂੰ ਕੰਮ ਦੇਊਗੀ ਕਾਹਲ 'ਚ, ਮਤਲਬ ਕਾਹਲ 'ਚ ਕੰਮ ਦੇਊਗੀ। ਕਹਿੰਦੇ ਨੀਰੇ ਚਾਰੇ ਨੂੰ ਲੇਟ ਹੋ ਗਿਆ ਕੰਮ, ਲੇਟ ਹੋ ਗਿਆ। ਆ ਗਿਆ ਭਾਈ, ਆ ਗਿਆ, ਆ ਗਿਆ। 2 ਮਿੰਟਾਂ 'ਚ ਰੁਕੋ। ਹਾਂ, ਨਵਾਂ ਹਾਰ, ਵਧਾਈਆਂ ਵਧਾਈਆਂ ਨਵੇਂ ਹਾਰ ਦੀਆਂ। ਅੱਛਾ ਠੀਕ ਹੈ। ਮਾਤਾ ਕਹਿੰਦੇ ਇਹ ਬਹੁਤ ਸ਼ੈਤਾਨ ਆ ਥੋੜ੍ਹੀ ਜਿਹੀ ਬੱਚੀ ਸਾਡੀ, ਤੇ ਸੰਗਲੇ ਦਾ ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ ਸੀ, ਪੱਲੀ ਨੂੰ ਮੂੰਹ ਮਾਰਦੀ ਸੀ ਬਾਹਰੋਂ। ਇਹ ਆ ਜਿਹੜੀ ਆ ਰੋਕ ਲਾਈ ਹੋਈ ਹਵਾ ਤੋਂ, ਝੁੱਲ ਲਾਇਆ ਹੋਇਆ। ਝੁੱਲ ਤਾਂ ਵੈਸੇ ਪਹਿਲਾਂ ਹੁੰਦੇ ਸੀ, ਬੋਰੀਆਂ ਦੇ ਬਣਦੇ ਹੁੰਦੇ ਸੀ, ਦੇਸੀ ਬੋਰੀਆਂ ਦੇ। ਉਹ ਇਹ ਤਾਂ ਚੱਲ ਪੱਲੀ ਬੋਲਾਂਗੇ ਇਹਨੂੰ ਤਾਂ। ਤੇ ਉਹਨੂੰ ਖਿੱਚਾ ਖਿਚਾਈ ਬਾਹਲੀ ਕਰਦੀ ਹੁੰਦੀ ਸੀ। ਫਿਰ ਦਵਾ ਦਵ ਰਲਾ ਲਈਏ ਤੇ ਅਗਲੀ ਗੱਲਬਾਤ ਫਿਰ ਕਰਾਂਗੇ ਯਾਰੀ ਜਿੰਨੀ ਕੀ ਹੋਈ। ਬੱਸ ਨੇ ਮਾਰਤਾ ਅਲਾਰਮ, ਕਹਿੰਦੇ ਛੇਤੀ ਪਾ ਨੀਰਾ ਛੇਤੀ। ਤੇ ਹੱਥ ਹੀ ਆਪਣੇ ਬਈ ਟੋਕਰਿਆਂ ਵਰਗੇ ਆ, ਜਿਹੜਾ ਬੰਦਾ ਜਿਹੜਾ ਕੰਮ ਰੋਜ਼ ਕਰਦਾ ਹੁੰਦਾ ਉਹਨੂੰ ਉਹਦੀ ਮਿਣਤੀ ਗਿਣਤੀ ਪਤਾ ਲੱਗ ਜਾਂਦੀ ਆ। ਤੇ ਹੁਣ ਮੈਂ ਬਸ ਬਿਨਾਂ ਮਿਣੇ ਗਿਣੇ ਤੂੜੀ ਪਾਉਣਾ ਹੁੰਦਾ, ਇੱਕ ਜਣੇ ਦੀ, ਦੋ ਜਣੇ ਦੀ, ਜਿੰਨੀ ਕੀ ਪਾਉਣੀ ਹੈਗੀ। ਪਿਆਦੇ ਪਿਆਦੇ ਪਿਆਦੇ, ਸ਼ਾਬਾਸ਼। ਨਿੱਘਾ ਪਾਣੀ ਪਾਇਆ ਮੰਮੀ? ਠੀਕ ਹੈ ਜੀ। ਤੇ ਨੀਰਾ ਚਾਰਾ ਪਾ ਕੇ ਅਗਲੀ ਡਿਊਟੀ ਜਿਹੜੀ ਲਾਉਣੀ ਹੈਗੀ। ਹਾਂ ਡੋਲਿਓ ਨਾ, ਮੈਂ ਹੁਣੀ ਬਸ ਹਰਾ ਲਿਆਇਆ 2 ਮਿੰਟਾਂ 'ਚ ਟੋਕਰਾ ਭਰ ਕੇ। ਉਹ ਟੈਂਕੀ ਰੱਖਣੀ ਸੀ ਪਾਣੀ ਦਾ, ਤਾਂ ਡੋਲਤਾ ਪਾਪਾ ਕਹਿੰਦੇ ਪਾਣੀ ਦੀ ਘਾਟ ਹੋ ਗਈ ਘਰੇ, ਤੁਸੀਂ ਭਾਈ ਪਾਣੀ ਡੋਲਤਾ। ਆਹ ਹੌਦ ਪੱਥਰ ਵਾਲਾ ਖਾਲੀ ਕਰਤਾ ਮਨਪ੍ਰੀਤ ਨੇ ਕੱਲ੍ਹ ਤੜਕੇ, ਇਹ ਪਾਣੀ ਡੋਲਤਾ ਸੀਗਾ, ਇੱਥੇ ਰੱਖਣਾ ਤੇ ਲਾਉਣੀ ਡਿਊਟੀ। ਪਹਿਲਾਂ ਮਨਪ੍ਰੀਤ ਮੈਨੂੰ ਮਾਰੀ ਜਾਂਦਾ ਸੀਗਾ ਬੋਲ, ਕਹਿੰਦਾ ਆ ਜਾ ਵੀ ਟੈਂਕੀ ਰੱਖਣੀ ਆ। ਉਦੋਂ ਮੈਂ ਲਮ ਲੇਟ ਹੋ ਗਿਆ ਸੀਗਾ, ਮਤਲਬ ਨੀਂਦ ਆ ਗਈ ਸੀਗੀ। ਬਸ ਠੰਡਾ ਵਾਲਾ ਨਾ ਪਿਆ ਉਹ। ਬੱਲੇ ਓ ਬੜੇ। ਨਾ ਨਾ, ਵੀਡੀਓ ਤਾਂ ਨਹੀਂ ਚੱਲਦੀ ਮਾਸੀ। ਤਕੜੀ ਮਾਸੀ ਆਪ।
ਠੀਕ ਹੈ ਪੁੱਤ।
ਸਤਿ ਸ੍ਰੀ ਅਕਾਲ ਬਈ। ਇਹ ਵੀ ਆਪਣੀ ਚਾਚੀ ਆ ਪਰਲੇ ਘਰੋਂ, ਆਪਣੇ ਅਮਨ ਦੇ ਮੰਮੀ ਆ, ਉਹ ਮਾਸੀ ਦੇ ਰਿਵਾਜ ਆ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਦੇ ਹੁੰਦੇ ਹੈਗੇ।
ਆਹੀ ਪਾਉਂਦਾ ਜੁੱਤੀ ਬੋਲੇ।
ਬਾਕੀ ਮਾਸੀ ਸਤਿ ਸ੍ਰੀ ਅਕਾਲ ਨਹੀਂ ਵਧੀਆ ਬੁਲਾਈ। ਆਇਓ ਮਾਸੀ।
ਮੈਨੂੰ ਸੰਗ ਲੱਗ ਜਾਂਦੀ ਵਿੱਚ, ਮੈਨੂੰ ਗੱਲ ਕਰ ਲੈਂਦਾ।
ਸਾਂਕਦੇ ਨਹੀਂ ਹੁੰਦੇ, ਚੱਲ ਕਰ ਲਓ ਗੱਲ, ਕੋਈ ਨਾ ਬੰਦ ਕਰਦਾ। ਕਰਤਾ।
ਚੱਲੀ ਜਾਂਦਾ।
ਨਹੀਂ ਚੱਲਦਾ।
ਲੱਗ ਜਾ ਗਾ, ਲੱਗ ਜਾ।
ਲੰਘ ਗਿਆ। ਤੁਹਾਨੂੰ ਵੀ ਸੰਗ ਲੱਗਦੀ ਆ ਮੰਮੀ?
ਮੈਨੂੰ ਤਾਂ ਲੱਗਦੀ ਨਹੀਂ ਹੈਗੀ ਤੇ ਇਹ ਤਾਂ ਹੋਰ ਲੱਗਦੇ ਸੰਗ, ਮੈਨੂੰ ਤਾਂ ਘੱਟ ਹੀ ਲੱਗਦੀ ਹੈਗੀ, ਮੈਂ ਤਾਂ ਸਿੱਖ ਰਹੀ ਹਾਂ। ਤੇਰੇ ਕੋਲ ਕਿਹੜਾ ਮੋਬਾਈਲ ਆ ਹੁਣ ਵੀ ਦੇਖੇਗੀ?
ਕਿਉਂ ਲੈ?
ਕਿਹੜਾ ਮੋਬਾਈਲ ਆ?
ਮਾਸੀ ਕਹਿੰਦੀ ਹੋਰ ਤਾਂ ਦੇਖਣੀ ਆਂਡਣਾ ਗਵਾਂਢਣਾ ਸਾਰੇ।
ਕੋਈ ਦੇਖੀ ਜਾਂਦੇ।
ਆਂਢੀ ਗੁਆਂਢੀ ਪਿੰਡ ਵਾਲੇ।
ਮੇਰੇ ਵਰਗੀ ਤਾਂ ਉਹ ਕਹੇ।
ਕੋਈ ਨਾ ਮਾਸੀ, ਵੀਰ ਕੀ ਹੋ ਗਿਆ, ਉਹੀ ਜੀ ਰਹਿੰਦਾ ਬੰਦਾ।
ਹੋਰ।
ਕਦੋਂ ਆਊਗਾ ਫੌਜੀ?
ਫੌਜੀ ਚੌਥੇ ਮਹੀਨੇ ਚ ਆਊ।
ਹਜੇ।
ਚੌਥੇ ਮਹੀਨੇ।
ਪਹਿਲਾਂ ਹੀ ਚੱਲਦਾ।
ਵਾਹ।
ਮੇਰੀ
ਬਾਹ ਆ ਗਿਆ ਨੇੜੇ ਫਿਰ ਤਾਂ। ਆ ਜਾਓ, ਆ ਜਾਓ, ਆ ਜਾਓ, ਖਾ ਲਓ, ਖਾ ਲਓ। ਉਹ ਬੱਲੇ। ਆ ਜਾ, ਕੋਈ ਨਾ ਹੀ ਰਲਾ ਦੂੰ। ਆ ਜਾ। ਕਿੱਲੇ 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 ਇੱਧਰ ਦੀ ਆ, ਕਿੱਲਾ ਤੇਰਾ ਕਿੱਥੇ ਆ? ਤੇ ਇੱਕ ਪਾਸੇ ਨੂੰ ਭਾਈ ਹਰਾ ਪਾਇਆ ਪਿਆ ਤਾਜ਼ਾ ਕੁਤਰ ਕੇ, ਇੱਕ ਪਾਸੇ ਅਚਾਰ ਪਿਆ ਟੋਕਰੇ 'ਚ। ਦੇਖੋ ਕਿਹੜੇ ਨੀਰੇ ਦਾ ਵੱਧ ਚਾਅ ਕਰੂਗੇ। ਕੱਲ੍ਹ ਤਾਂ ਅਚਾਰ ਨੂੰ ਚੁੰਬੜੀ ਸੀ ਭੱਜ ਕੇ, ਤੇ ਇਹ ਤਾਂ ਥੋੜ੍ਹਾ ਜਿਹਾ ਮੰਮੀ ਨੇ ਤੜਕੇ ਵੀ ਮੈਂ ਗੱਲ ਕਰੀ ਸੀ ਅਚਾਰ ਦਾ, ਇਹਨੇ ਇਹਦਾ ਜਮੀ ਦਾ ਚਾਅ ਕਰਿਆ ਸੀਗਾ। ਅਚਾਰ ਵੀ ਪਿਆ ਪਰਾਂ ਕੁੜੇ।
ਲੈ ਵੀ ਫੜ ਦੇ।
ਲਿਆਓ ਖਾ ਲਾ।
ਆਉਦਾ ਆਉਦਾ।
ਕੀ ਦੇ ਇਹ? ਆ ਇਹਨਾਂ ਨੂੰ ਪਾ ਦਿਓ ਬਸ, ਆ ਟੋਕਰਾ ਭਰਿਆ ਪਿਆ ਹੈਗਾ। ਬੱਲੇ ਬੱਲੇ ਬੱਲੇ। ਜਿੱਦੇ ਅਸੀਂ ਐਂ ਲੇਟ ਹੋ ਜਾਈਏ ਤੇ ਉੱਦੇ ਅਸੀਂ ਭਾਈ ਭੱਜ ਭਜਾਈ ਚ
ਆ ਵੱਧ ਪਾ ਦੇ ਇਹਨੂੰ ਹਰਾ ਫਿਰ ਅੱਜ।
ਕੰਮ ਕਰਦੇ ਆਂ ਜੀ।
ਅਚਾਰ ਘੱਟ ਆ ਘਰੇ।
ਅਚਾਰ ਰਲਾ ਦੇਣਾ ਵਿੱਚ ਥੋੜ੍ਹਾ ਜਿਹਾ।
ਰਲਾ ਦੀ ਜੇ ਵੱਧ ਹੈਗਾ ਤਾਂ।
ਠੀਕ ਆ ਅੰਮੀ। ਤੜਕੇ ਗੱਲ ਕਰਦਾ ਸੀ ਕਿ ਅਚਾਰ ਐਡਾ ਬਰੀਕ ਆ ਕਿ ਟੋਕਰੇ 'ਚ ਪਾਉਣ ਵੇਲੇ ਥੱਲੇ ਛਣ ਜਾਂਦਾ, ਐਂ ਐਂ ਡੁੱਲ ਜਾਂਦਾ ਇਹ ਥੱਲੇ। ਪੱਲੀ ਪੁੱਲੀ ਵਿਛਾ ਕੇ ਰੱਖ ਦਿੰਦੇ ਆ। ਹਾਂ, ਉਹ ਤਾਂ ਮੱਝ ਤਾਂ ਚਲਾ ਚਲਾ ਮਾਰੀ ਜਾਂਦੀ ਆ ਮੰਮੀ ਨੀਰਾ।
ਹਰਾ ਖਾ ਕੇ ਰਾਜੀ ਨੀ ਖੇਤ ਵਾਲਾ।
ਅੱਛਾ ਕਿ
ਹੋਰ ਬੇ ਪੰਗਾ ਹੀ ਹੋ ਗਿਆ।
ਇਹਨਾਂ ਨੂੰ ਵੇਖਦੇ ਆ ਕੀ ਖਾ ਕੇ ਰਾਜੀ ਨੇ।
ਇਹ ਤਾਂ ਖਾਂਦੀਆਂ ਨੇ ਦੜਕ ਦੜਕ ਬਥੇਰਾ ਵਾਧੂ, ਇਹ ਤਾਂ ਫੱਟੇ ਚੱਕ ਦਿੰਦੀਆਂ ਨੇ।
ਹਰਾ ਖੇਤ ਵਾਲਾ?
ਖੇਤ ਵਾਲਾ ਹਰਾ।
ਤਾਜ਼ਾ ਹਰਾ।
ਜੋਈ ਜੋਈ।
ਦੇਖਦਾ ਲਿਆ ਕੇ। ਖਲ ਪਾਈ ਪਈ ਇਹਨਾਂ ਦੀ?
ਦੋਨਾਂ ਨੇ ਪਾਈ ਹੋਈ ਆ, ਦੋ ਬਾਲਟੀਆਂ, ਇੱਕ ਅੰਦਰ ਇੱਕ ਬਾਹਰ।
ਠੀਕ ਆ। ਆ ਟੈਂਕੀ ਹੁਣ ਰੱਖੀ ਦਿੰਦੇ ਆ ਚੱਕ ਕੇ।
ਟੈਂਕੀ ਉਹ ਤਾਂ ਉਹਦੀ ਆਖਦਾ ਸੀ ਉਹ ਕਹਿੰਦਾ।
ਉਦੋਂ ਚੱਜ ਨਾਲ ਆਵਾਜ਼ ਮਾਰ ਦਿੰਦਾ ਮੈਨੂੰ, ਮੈਂ ਉੱਠ ਜਾਂਦਾ। ਪੈਣ ਨੂੰ ਦੱਸ ਐਡਾ ਕੀ ਗੱਲ ਸੀ ਮੰਮੀ, ਮੈਂ ਉੱਠ ਜਾਂਦਾ। ਸੰਦੇਹਾ ਤਾਂ ਚੱਲ ਕੋਈ ਨਾ, ਉੱਠਦੇ ਹੀ ਰਹਿਣੇ ਆ। ਹਾਂ, ਨਵਾਂ ਹਰਾ ਆ ਗਿਆ, ਨਵਾਂ ਹਰਾ। ਇੱਧਰ ਵੇਖ ਲਓ ਮੰਮੀ, ਦੇਖੀ ਮੰਮੀ, ਆਹ ਦੇਖ ਲੈ, ਹਰੇ ਅਚਾਰ ਚ ਮੂੰਹ ਕੱਢ ਰੱਖਿਆ, ਹਰੇ ਦਾ ਕੋਈ ਵਾਸਤਾ ਹੀ ਨਹੀਂਗਾ ਨਵਾਂ ਹਰੇ ਦਾ। ਜਿਵੇਂ ਸਵੇਰੇ ਗੱਲ ਕਰਦਾ ਸੀ ਬਾਈ, ਨਵਾਂ ਹਰਾ ਖਾ ਲਾ ਭਾਈ ਨਿਕਲੇ ਆ, ਤਾਜ਼ਾ ਕੁਤਰਿਆ ਹੋਇਆ ਹਰਾ। ਆ ਦੇਖ ਲਓ ਬਾਈ, ਰਿਜ਼ਲਟ ਤੁਹਾਡੇ ਸਾਹਮਣੇ ਆ। ਗਾਂ ਨੇ ਤਾਂ ਲਾ ਲਿਆ ਮੂੰਹ। ਖਾ ਲਓ ਗਊ ਮਾਤਾ।
ਖੜ ਜਾ ਮਾੜੇ, ਮੈਨੂੰ ਖਲ ਰਲਾ ਲੈਣ ਦੇ। ਖਲ ਕੁੜੇ ਖਲ।
ਇੱਧਰ ਤਾਂ ਜਾ ਕੇ ਮੋਬਾਈਲ ਨਾ ਦੇ।
ਖਲ ਚ ਨਾ ਡੇਗਦੇ ਆ।
ਹੋਰ ਸੰਗਣੀਆਂ ਖਲ ਵੀ।
ਡਿੰਗਰ ਡਿੰਗਰ ਡਿੰਗਰ। ਚੱਲ ਕੋਈ ਨਾ। ਸਾਰਾ ਕੁਝ ਖੀਰ ਕੜਾਹ ਇਕੱਠਾ ਹੀ ਕਰ ਦਿਆਂਗੇ। ਆ ਲੈ, ਆ ਲੈ, ਆ ਲੈ। ਗਈ ਮਾਤੇ ਛੱਡੀ ਇਧਰੋਂ ਅਚਾਰ। ਨਜ਼ਾਰੇ ਆਉਂਦੇ ਤਾਂ ਅੱਜ। ਕੱਲ ਸਾਈ ਨੇ ਦੋ ਝੂਟੇ ਲਏ ਸੀ ਐ, ਜਦੋਂ ਮੈਂ ਅਚਾਰ ਪੱਟ ਕੇ ਲਿਆ ਸੀ, ਤੂੰ ਤਾਂ ਰਹਿ ਗਿਆ ਸੀ। ਰੇਸ ਤਾਂ ਕਰਦੇ, ਰੇਸ ਕਰਦੇ, ਹੋਰ ਕਰ ਰੇਸ ਮਾੜੀ, ਚੜਾਈ ਆ ਗਈ। ਰੇਸ ਕਰ, ਚੜਾਈ ਆ ਗਈ। ਉਹ ਬੱਲੇ ਬੱਲੇ ਬੱਲੇ। ਰੋਕ ਦੋ ਚਾਚਾ ਕੇ। ਤੂੰ ਡੋਲਿਆ ਹੈਂ? ਕੀ ਕਰਿਆ? ਆ ਪਾਣੀ ਵਾਲੀ ਟੈਂਕੀ ਧਰਾ ਕੇ ਆਈ ਉੱਥੇ, ਤਾਂ ਧਰਨੀ ਆ। ਧਰਾ ਦੇਗਾ ਨਾ? ਪਾਣੀ ਵਾਲੀ ਟੈਂਕੀ ਧਰਾ ਦੇਗਾ ਉੱਥੇ ਤਾਂ ਮੇਰੇ ਨਾਲ ਲੱਗ ਕੇ? ਆ ਫੌਜ ਧਰਨਾ ਉੱਥੇ। ਮਲਾਇਆ ਫਿਰ ਹੱਥ। ਉਹ ਇੱਕ ਜਣਾ ਐਂ ਕਹਿੰਦਾ ਸੀ, ਇੱਧਰ ਜਾ ਕੇ ਕਹਿੰਦੇ ਤਾਜ ਨੂੰ ਐਂ ਕਹਿ ਦਿਓ ਵੀ ਹੈਪੀ ਬਰਥਡੇ ਟੂ ਬੋਲੂ ਆ ਜਸਪ੍ਰੀਤ ਨੂੰ। ਇੱਧਰ, ਇੱਧਰ ਨਾਂ ਲੈ ਕੇ ਕਹਿ, ਜਸਪ੍ਰੀਤ ਗਰੇਵਾਲ। ਗਰੇਵਾਲ।
ਗਰੇਵਾਲ।
Happy birthday to to, ਨੱਚ ਕੇ ਆਖੂ ਇਹ। ਬੋਲਦੇ ਹੁਣ। ਬੋਲੂ ਇਹ ਹੈਪੀ ਬਰਥਡੇ ਟੂ ਟੂ। ਨਾ, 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 ਹੁਣ ਨਹੀਂ, ਹੁਣ ਨਹੀਂ, ਉਹ ਲਿਬੜੇਗਾ। ਨਹੀਂ ਯਾਰ, ਬੇਕਾਰ ਹੀ ਆ ਬੰਦਾ ਤੂੰ। ਚੱਲ ਆ ਜਾ ਹੁਣ, ਛੱਡ ਕੇ ਆਵਾਂ ਤੈਨੂੰ। ਪਹਿਲਾਂ ਕਈ ਦਿਨ ਜਦੋਂ ਇੱਥੇ ਗਾਰਾ ਬਣਾਇਆ ਸੀਗਾ ਤੇ ਉਦਣ ਵੀ ਮੈਂ ਡੱਕੇ ਨਾਲ ਕਹਾ ਸਾਫ਼ ਕਰੀ ਜਾਂਦਾ ਸੀਗਾ ਤੇ ਇੱਕ ਬਾਈ ਕਹਿੰਦਾ ਸੀਗਾ ਕਿ ਬਾਈ ਰੋੜਾ ਮਾਰਦੇ ਹੁੰਦੇ ਆ ਕਹੇ ਤੇ ਕਿ ਬਰਕਤ ਆਉਂਦੀ ਆ। ਤੇ ਤੁਹਾਡੀ ਗੱਲ ਸਹੀ ਆ ਬਾਈ, ਪਹਿਲਾਂ ਸਿਆਣੇ ਇਹਤੇ ਰੋੜਾ ਹੀ ਫੇਰਦੇ ਹੁੰਦੇ ਸੀ ਕਹੇ ਤੇ, ਮੈਂ ਵੀ ਫੇਰਦਾ ਹੁੰਦਾ ਸੀ। ਪਰ ਹੁਣ ਜਦੋਂ ਇਹਤੇ ਰੋੜਾ ਫੇਰਦੇ ਆ, ਉਦੋਂ ਉਹ ਕਿਚਰ ਕਿਚਰ ਜਿਹੀ ਹੁੰਦੀ ਆ, ਉਹ ਕਾਲਜੇ 'ਚ ਵੱਜਦੀ ਆ, ਉਹ ਭਾਈ ਬਾਹਲੀ ਭੈੜੀ ਲੱਗਦੀ ਆ ਉਹ। ਉਹ ਮਿਸਤਰੀ ਵੀ ਕਈ ਵਾਰੀ ਕਰੰਡੀ ਜਿਹੀ ਮਾਰਦਾ ਬੱਠਲ 'ਚ, ਮੇਰੇ ਤੋਂ ਖੜ੍ਹਿਆ ਨਹੀਂ ਜਾਂਦਾ, ਤਾਂ ਹੀ ਮੈਂ ਕਹਿ ਦਿੰਦਾ ਮਿਸਤਰੀ ਕੋਲੇ ਨਹੀਂ ਮੈਂ ਖੜਦਾ ਬਈ, ਉਹਦਾ ਪਰ ਇੱਟ ਵੱਟਾ ਚੱਕ ਲੂੰਗਾ। ਤਾਂ ਬਈ ਉਸ ਕਰਕੇ ਤੇ ਮੈਂ ਰੋੜਾ ਨਹੀਂ ਮਾਰਦੇ, ਪਹਿਲਾਂ ਰੋੜਾ ਮਾਰਦੇ ਹੁੰਦੇ ਸੀ ਉਹ, ਹਨਾ ਮੰਮੀ?
ਦੰਦਾਂ ਚ ਆਉਂਦੀ ਆ।
ਤੇ ਉਹ ਅੰਦਰੋਂ ਬਸ ਕਚੈਣ ਜੀ ਠਾ ਦਿੰਦੀ ਆ ਉਹ, ਤਾਂ ਕਰਕੇ ਬਸ ਡੱਕੇ ਡੁੱਕੇ ਨਾਲ ਹੀ ਸਾਫ਼ ਕਰ ਲੈਂਦੇ ਹੁੰਦੇ ਆ। ਕਾਹੇ ਹੋ ਰਿਹਾ ਹੋਣਾ ਸੀ। ਖਾਧਾ ਘੱਟ ਆ, ਸਿਰ ਵੱਧ ਲਬੇੜਿਆ ਗਾ। ਤੇ ਖੈਰ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਹਨਾ ਬਈ ਤੁਹਾਡੇ ਮੰਮੀ ਤੇ ਗੱਗੂ ਦੀ ਮੰਮੀ ਬਹੁਤ ਕੰਮ ਕਰਦੇ ਹੈਗੇ ਤੇ ਕਿ ਬਾਪੂ ਹੋਰੇ ਨਹੀਂ ਕਰਦੇਗੇ। ਤੇ ਬਾਪੂ ਹੋਰੇ ਤਾਂ ਬਾਈ ਖੈਰ ਰਿਟਾਇਰ ਕਰੇ ਹੋਏ ਹੈਗੇ, ਜਿੰਨਾ ਕੰਮ ਕਰਦੇ ਆ ਘਰ ਫੇਰ ਬਥੇਰਾ ਕਰਦੇ ਆ। ਪਾਪਾ ਦੋਨੇ ਟਾਈਮ ਦੁੱਧ ਪਾ ਕੇ ਆਉਂਦੇ ਆ, ਖਲ ਕੱਪਾ ਸਾਰਾ ਲੈ ਕੇ ਆਉਂਦੇ ਨੇਗੇ। ਤੇ ਗੱਗੂ ਦੇ ਡੈਡੀ ਦੇ ਥੋੜ੍ਹੇ ਜਿਹੇ ਨਾ ਪੈਰਾਂ 'ਚ ਦਰਦ ਜਿਹਾ ਹੋਣ ਲੱਗ ਜਾਂਦਾ ਸੀ ਪਿਛਲੇ ਕੁਝ ਸਮੇਂ ਤੋਂ। ਹਾਂ, ਨਾੜਾਂ ਨੂੜਾਂ ਦੀ ਕੋਈ ਦਿੱਕਤ ਸੀ, ਤਾਂ ਕਰਕੇ ਬਸ ਉਹ ਵੀ ਰਿਟਾਇਰ ਹੀ ਨੇ ਕੰਮ ਵੱਲੋਂ। ਜਦੋਂ ਆਪਾਂ ਹੈਗੇ ਆ ਕਿਤੇ, ਬਾਪੂ ਹੋਰਾਂ ਨੂੰ ਕਾਹਨੂੰ ਤਕਲੀਫ ਦਈਏ। ਤੇ ਬਾਕੀ ਬਈ ਮਾਵਾਂ ਘਰਾਂ 'ਚ ਸਾਰਿਆਂ ਦੇ ਕੰਮ ਕਰਦੀਆਂ ਨੇ ਬਈ, ਕਿਹਦੇ ਨਹੀਂ ਕਰਦੀਆਂ ਹਨਾ। ਤੇ ਕੋਈ ਕਿਸੇ ਦੇ ਬਾਹਲੀ ਕੋਈ ਸੌਖ 'ਚ ਹੋਵੇ ਬੰਦਾ, ਕੋਈ ਜਮੀ ਹਨਾ ਕੋਈ ਮੰਜੇ ਤੋਂ ਪੈਰ ਹੀ ਨਾ ਲਾਹੁੰਦੇ ਹੋਣ, ਉਹਨਾਂ ਦੀ ਗੱਲ ਅੱਡ ਆ ਹਨਾ ਮੰਮੀ। ਤੇ ਖੈਰ ਇੱਕ ਭਾਈ ਜਸਪ੍ਰੀਤ ਗਰੇਵਾਲ ਹੋਰਾਂ ਨੇ ਕਿਹਾ ਸੀਗਾ ਕਿ ਤਾਜ ਮੇਰਾ ਜਨਮ ਦਿਨ ਦੀਆਂ ਵਧਾਈਆਂ ਦੇ ਦੇ, ਤੇ ਵੀ 13 ਤਰੀਕ ਨੂੰ ਜਨਮ ਦਿਨ ਸੀ ਉਹਨਾਂ ਦਾ। ਮੰਮੀ, ਕੀ ਸੀ?
ਜਸਪ੍ਰੀਤ ਕੀ ਗੋਤ ਗਈ?
ਗਰੇਵਾਲ।
ਗਰੇਵਾਲ।
ਮੰਮੀ ਨੂੰ ਪਹਿਲਾਂ ਹੀ ਦੱਸਿਆ ਸੀ।
ਦਿੰਦੀ ਆ ਤੈਨੂੰ ਵਧਾਈਆਂ, ਲੱਖ ਲੱਖ ਵਧਾਈਆਂ ਬੇਟਾ, ਤੇਰੀ ਵੱਡੀ ਉਮਰ ਹੋਵੇ, ਪਰਮਾਤਮਾ ਤੈਨੂੰ ਖੁਸ਼ੀਆਂ ਬਖਸ਼ੇ, ਧੰਨਵਾਦ ਤੇਰੇ।
ਰਾਜੀ ਖੁਸ਼ੀ ਰਹੋ।
ਰਾਜੀ ਖੁਸ਼ੀ ਰਹੋ। ਤੇ ਹੋਰ ਬੋਲ, ਕੀ ਦੱਸ?
ਬਸ ਹੋਰ ਵਧੀਆ ਹੈਗਾ। ਤੇਰਾ ਤਾਜ ਨੂੰ ਦੋ ਵਾਰੀ ਟਰਾਈ ਕਰ ਲਿਆ ਮੈਂ, ਤਾਜ ਭਾਈ ਬੋਲਿਆ ਨਹੀਂ, ਮਸਤ ਸੀਗਾ।
ਮਾਲਕ ਆ।
ਤੜਕੇ ਦਾ ਅੱਜ ਮੰਮੀ ਹੋਰੇ ਕਰੀ ਜਾਂਦੇ ਸੀਗੇ, ਥੱਕ ਗਿਆ ਉਹ ਤਾਜ ਤਾਂ।
ਤਾਂ ਬੋਲ ਪੈਂਦਾ, ਜੀ ਕਰੇ ਨਹੀਂ।
ਪਾਪਾ ਪਹਿਲਾਂ ਆਖੀ ਜਾਂਦੇ ਅੱਜ ਤੜਕੇ ਦੇ ਲੱਗੇ ਸਦਿਆਂ ਉੱਠ ਕੇ ਉਦੋਂ ਦੇ ਖੇਡਣ।
ਖੇਡਣ ਲੱਗੇ ਨੇ।
ਤੇ ਸੂਰਜ ਹੋਰੇ ਖੈਰ ਥੋੜ੍ਹੇ ਜਿਹੇ ਢਲਵੇਂ ਪੈ ਗਏ ਆ ਤੇ ਧੁੱਪ ਨਿਕਲ ਆਉਂਦੀ ਹੁੰਦੀ ਆ ਤਿੰਨ ਕੁ ਦਿਨਾਂ ਦੀ, ਤਿੰਨ ਚਾਰ ਦਿਨਾਂ ਦੀ ਸੋਹਣੀ। ਹੈਂ, ਇਹ ਤਾਂ ਖਾ ਗਈ, ਇਹਨੂੰ ਤਾਂ ਅੱਧਾ ਹਰੇ ਦਾ ਟੋਕਰਾ ਹੋਰ ਵੀ ਪਾਤਾ ਸੀਗਾ, ਊਂ ਹੀ ਖੜੀ ਆ ਤਾਂ ਮਸਤ ਹੋਈ ਬਸ ਹੁਣ। ਰੱਜ ਗਈ ਬਥੇਰਾ। ਤੇ ਖੈਰ ਨਹਾ ਧੋ ਲਈਏ, ਫਿਰ ਬਾਤ ਦੀ ਬਾਤ ਕਰਦੇ ਆਂ। ਤੇ ਪਿੰਡਾਂ ਵਾਲੇ ਮਾਈਆਂ ਭਾਈਆਂ ਬਾਈ ਸਾਰੇ ਹੀ ਇਹ ਕੰਮ ਕਰਦੇ ਹੁੰਦੇ ਹੈਗੇ, ਸੰਦੇਹਾਂ ਵੀ ਉੱਠਦੇ ਹੁੰਦੇ ਹੈਗੇ ਹਨਾ। ਕਿਸੇ ਦੇ ਕੋਈ 100 ਚੋਂ ਇੱਕ ਘਰ ਦੇ ਕੋਈ ਲੇਟ ਉੱਠਦੇ ਹੋਣ ਬਈ, ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ ਹਨਾ ਮੰਮੀ।
ਆਪਾਂ ਤਾਂ ਪਹਿਲੇ ਦਿਨ ਹੀ 4 ਵਜੇ ਉੱਠਦੇ, ਤੇਰੀ ਦਾਦੀ ਵੀ 4 ਵਜੇ ਉੱਠਦੀ ਪਹਿਲਾਂ।
ਹਾਂਜੀ ਮੰਮੀ।
ਕੀ ਕਰਦਾ?
ਉਹ ਹਾਂ, ਆ ਕੀ ਹੈ? ਅੱਗ ਕਾਹਦੇ ਪਾਉਣੀ ਆ? ਨੰਗੇ ਪੈਰੀਂ ਆ, ਉਹ ਕੀ ਬਾਜ਼ਾਰ ਲਾ ਰੱਖਿਆ ਨਾਲੇ ਉੱਥੇ, ਹੈਂ? ਹਾਂ ਸਹਿਜ, ਆਉਣਾ ਪੁੱਤਰ। ਤੇ ਆਹ ਪਾਣੀ ਵਾਲਾ ਹੌਦ ਆਪਣਾ ਅੱਜ ਵੀ ਰੱਖਿਆ ਨਹੀਂ ਗਿਆ। ਤੇ ਇੱਕ ਤਾਂ ਵੇਲਾ gym ਦੀ ਡਿਊਟੀ ਦਾ ਹੋਈ ਜਾਂਦਾ ਸੀਗਾ, ਖਿੱਚ ਧੂਚ ਸੀਗਾ ਕੰਮ, ਤੇ ਫਿਰ ਦੋ ਚਾਰ ਬੰਦੇ ਵੀ ਇਕੱਠੇ ਕਰਨੇ ਪੈਣਗੇ, ਉਹ ਉੱਥੇ ਰੱਖਣਾ ਸਾਹਮਣੇ, ਤੇ ਫਿਰ ਟਾਈਮ ਲੱਗਦਾ ਤਾਂ ਕਰਕੇ। ਤੇ gym ਜਾਣ ਦਾ ਵੇਲਾ ਹੁਣ, ਤੇ ਆਪਣੀ ਬਾਤਚੀਤ ਦੀ ਗੱਲ ਕਰ ਦਿਆਂਗੇ। ਹਾਂ, ਉਹ ਨਹੀਂ ਆਉਂਦਾ, ਉਹ ਤਾਂ ਖੇਡੂਗਾ ਕੱਟੀ ਨਾਲ, ਹੁਣ ਨਹੀਂ ਆਉਂਦਾ। ਤੂੰ ਪਹਿਲਾਂ ਬੂਟ ਪਾਓ ਜਾ ਕੇ ਬੇਟੇ। ਕੱਲ੍ਹ ਜਿਹੜੀ ਬਾਤ ਪਾਈ ਸੀਗੀ, ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਇਹ ਸਿਰ ਦੇ ਵਾਲ ਚਰਦਾ ਸੀ, ਭੱਜ ਗੁਠਲੀ ਵਿੱਚ ਵੜਦਾ ਸੀ। ਤੇ ਇਹਦਾ ਬਈ ਸਹੀ ਉੱਤਰ ਸੀਗਾ ਅੱਖ ਦੀ ਪੁਤਲੀ। ਤੇ ਮੈਨੂੰ ਇਹ ਉੱਤਰ ਤਾਂ ਕਿਤੇ ਨਜ਼ਰ ਨਹੀਂ ਆਇਆਗਾ। ਤੇ ਖੈਰ ਕਈ ਦਿਨਾਂ ਤੋਂ ਕੁਝ ਆਪਣੇ ਨਾਂ ਨਹੀਂ ਬੋਲੇ ਜਾਂਦੇ, ਕਦੇ ਕਦੇ ਬੋਲ ਦਿੰਦਾ ਉਹਨਾਂ ਜਿੱਦੇ ਮੈਨੂੰ ਬਈ ਸਮਾਂ ਲੱਗਦਾ ਹੁੰਦਾ ਸਮੇਂ, ਫਿਰ ਇਹਦੇ 'ਚ ਸਹੀ 8-10 ਮਿੰਟਾਂ ਦਾ ਇਹ ਬਲੌਗ ਵੀ ਐਡ ਹੋ ਜਾਂਦਾ। ਕਈ ਵੀਰ ਫਿਰ ਪਹਿਲਾਂ ਵੀ ਕਿਹਾ ਇੱਕ ਦੋ ਵਾਰੀ ਵੀਰਾਂ ਨੇ ਕਿ ਬਈ ਨਾਂ ਦੀ ਤਾਂ ਕੋਈ ਵੱਡੀ ਗੱਲ ਨਹੀਂ, ਜਿੱਦਾਂ ਮੈਨੂੰ ਸਹੀ ਜਿਹਾ ਲੱਗਦਾ ਵੀਰ ਮੈਂ ਬੋਲ ਦਿੰਦਾ ਹੁੰਦਾ ਉਦੋਂ ਆਪ ਹੀ। ਬਾਈ ਸੁਖਦੇਵ ਸਿੰਘ ਜੌਨ ਸਿੰਘ ਵਾਲੇ ਤੋਂ ਕਹਿੰਦੇ ਬਈ ਬਾਤ ਦਾ ਉੱਤਰ ਦਿੰਦੇ ਜਿਹੜੇ ਉਹਨਾਂ ਦਾ ਨਾਂ ਬੋਲ ਦਿਆ ਕਰੋ। ਠੀਕ ਆ ਬਈ, ਮੈਂ ਕੋਸ਼ਿਸ਼ ਕਰਿਆ ਕਰੂੰਗਾ। ਤੇ ਧੰਨਵਾਦ ਜਿਹੜੇ ਵੀਰਾਂ ਨੇ ਜੋ ਵੀ ਕਮੈਂਟ ਕਰਿਆ, ਸਾਡੇ ਨਾਲ ਜੁੜੇ ਹੋਏ ਆ channel ਤੇ ਜਿਹੜੇ। ਤੇ ਨਵੀਂ ਬਾਤ ਪਾ ਦਈਏ ਮੰਮੀ ਕੋਈ। ਉਹ ਯਾਰ ਤੂੰ ਕਾਂ ਨੂੰ ਪੰਗੇ ਲਈ ਜਾਂਦਾ ਯਾਰ, ਹਟ ਜਾਣਾ ਢੀਠਾ ਆ। ਆਹ ਗਿਰੀ ਨੇ ਪਾਣੀ ਚੱਕਰ ਡੋਲਦਾ ਇੱਥੇ ਪਾਣੀ।
ਉਸਨੇ ਬੀਜ ਦੇਖਿਆ, ਹਰ ਮੌਸਮ ਚ ਵਿਕਦਾ ਦੇਖਿਆ ਹਨਾ।
ਪਾਣੀ ਡੋਲਿਆ, ਬਿੱਲਾ ਫੜਿਆ।
ਪਿੱਲਾ ਫੜਿਆ। ਹਾਂ ਹਾਂ,
ਹੱਥ ਪਾਈਏ, ਆ ਜਾ ਆਪਾਂ ਬਾਤ ਪਾਈਏ, ਅੱਗ ਨਹੀਂ ਪਾਉਂਦੇ ਬੱਠਲ ਚ, ਹੱਥ ਮੱਚ ਜੂ ਬੱਠਲ ਚ।
ਆ ਜਾਓ। ਨਹੀਂ ਰਹਿਣ ਦੇ ਯਾਰ, ਕਿਹੜੀ ਬਾਤ ਪਾਵਾਂਗੇ ਮੰਮੀ?
ਬਾਤ ਪਾਉਨੇ ਆ ਵੇ। ਗੁਥਲੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਦੇਖਿਆ। ਕਮੈਂਟ ਜ਼ਰੂਰ ਭੇਜਿਓ ਵੀ ਕੀ ਹੈ ਉੱਤਰ।
ਛੋਟੀ ਜਿਹੀ ਬਾਤ ਆ, ਦੱਸਿਓ ਕਿਹੜਾ ਫਲ ਆ ਇਹ।
ਛੋਟੀ ਜੀ ਬਾਤ ਆ। ਕਿਹੜਾ ਫਲ ਆ? ਧੰਨਵਾਦ ਬੇਟਾ, ਜੁੜੇ ਰਹੋ channel ਨਾਲ। ਸਤਿ ਸ੍ਰੀ ਅਕਾਲ ਤੁਹਾਨੂੰ ਬੇਟਾ ਸਾਰਿਆਂ ਨੂੰ।
ਆਓ ਨਾ ਸਹਿਜ।
ਚੱਲ ਭਾਈ।
ਤੇ ਇਸੇ ਦੇ ਨਾਲ ਸਮਾਪਤੀ ਆ, ਠੀਕ ਆ ਮੰਮੀ, ਅੱਜ ਦੇ ਬਲੌਗ ਦੀ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜੁੜੇ ਰਹੋ channel ਦੇ ਨਾਲ। ਹੋ ਸਕਦਾ ਕਿ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਤੂੰ ਨਾ ਪੰਗੇ ਨਾਲ ਲਿਆ ਕਰ।
ਪੂਛ ਫੜ ਲਈ ਬਾਤ।
ਆਹ ਦੇਖੀ ਉਹਦੇ 'ਚ ਵੜਨ ਨੂੰ ਫਿਰਦਾ ਤਾਜ, ਦੇਖੀ ਤੂੰ ਕਹਿੰਦਾ ਮੈਂ ਬਰਮੇ 'ਚ ਵੜ ਜੂਆਂ। ਉਹ ਗਿਆ, ਉਹ ਲੋਕ ਗਿਆ, ਹੁਣ ਕਿਵੇਂ ਫੜੇਗਾ?
ਗਿਆ।
ਹੈਂ,
ਮਰ ਗਿਆ।
ਉਹ ਗਾਹਾਂ ਨਾ ਓਏ। ਮੰਮੀ ਬਰਮੇ 'ਚ ਵੜ ਗਿਆ, ਮੂਹਰੇ ਨਾ ਡਿੱਗ ਪਏ, ਬਰਮਾ ਟੇਢਾ ਕਰਕੇ ਕੱਢਣਾ ਪਊ। ਆ ਗਿਆ, ਆ ਗਿਆ, ਆ ਗਿਆ, ਪੁੱਠਾ ਬੈਕ ਆਇਆ ਤਾਜ, ਆਇਆ ਪੁਸ਼ ਲਾਇਆ ਸੀਗਾ ਉਹਨੇ, ਚੱਕਿਆ ਨਹੀਂ, ਉਹ ਤਾਂ ਖੇਡੀ ਜਾਂਦਾ ਵਾਲੀਬਾਲ ਉੱਥੇ ਸਕੂਲ 'ਚ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਦੇਖੀ ਤਾਜ ਕਿਵੇਂ ਵੜ ਗਏ ਸੀ ਅੰਦਰ।
ਕੀ?
ਬਿੱਲਾ ਛੇੜਿਆ ਨਾ ਕਰੇ ਇਹਨੂੰ, ਤਾਂ ਹੀ ਤਾਂ ਤੇਰੇ ਲੱਪੜ ਮਾਰਦਾ ਇਹ। ਪੰਗੇ ਲੈਣਾ ਤੂੰ ਇਹਦੇ ਨਾਲ, ਸਹਿਜ ਨੂੰ ਕੁਝ ਨਹੀਂ ਕਹਿੰਦਾ।
ਆਈ ਆੜੀਆ।
ਆੜੀ ਆ, ਠੀਕ ਹੈ, ਬਾਹਰ ਆਓ ਥੱਲੇ, ਤੂੰ ਖੇਡ ਲੈ।
ਆਈ ਆੜੀਆ।
ਆਉਣਾ ਸਹਿਜ, ਸਹਿਜ ਬੋਲ ਮਾਰੀ ਜਾਂਦੀ ਹੈ। ਚੰਗਾ ਤਾਂ ਯਾਰ ਸਹਿਜ ਕੋਲ ਚੱਲੀਏ। ਤੇ ਬਸ ਸਮਾਪਤੀ ਹੈ ਬਾਈ। ਲਾਈਕ share subscribe ਕਰਦੇ ਰਹੋ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਹਾਂਜੀ, ਤੇ ਪਹਿਲਾਂ ਇਹ ਗੱਡੇ 'ਚ ਕਾਹਤੋਂ ਚੜੇ ਬੈਠੇ ਹੋ?
ਇੱਥੇ ਦੇਖੀਏ, ਐਡੇ ਵੱਡੇ ਆਲਣੇ ਲੱਗੇ ਪਏ ਆ।
ਕਿੱਥੇ
ਉਹ ਦਿਖਦੇ ਨਹੀਂ ਹੈਗੇ।
ਕਿੱਥੇ ਲੱਗੇ ਪਏ ਆ?
ਆਏ ਜਾਲ ਨਾ ਲੱਗਿਆ ਪਿਆ, ਉਹ ਤਾਂ ਦਿਖਦਾ ਹੁਣ।
ਕਿੱਥੇ? ਅੱਛਾ, ਉਹਨਾਂ ਦੇ ਛੱਤ ਤੇ ਉਹਨਾਂ ਨੇ ਤਾਂ ਬਾਲੇ ਲਾਏ ਹੋਏ ਆ ਕਾਲੇ ਨੇ। ਉਹ ਵੱਡੇ ਵੱਡੇ ਆਲਣੇ ਲਮਕਾਏ ਹੋਏ ਆ ਪੁੱਤਰ, ਉੱਥੇ ਇੰਨੇ ਕਬੂਤਰ, ਚਿੜੀਆਂ, ਸਾਰੇ ਜਾਨਵਰ ਆਉਂਦੇ, ਘੁੱਗੀਆਂ, ਤੋਤੇ।
ਨਾ ਘੁੱਗੀਆਂ, ਕਾਗੀਆਂ, ਚਿੜੀਆਂ, ਜੋ ਕਾਵਾ ਦਾ ਟਾਈਮ ਹੋ ਗਿਆ ਉਦੋਂ ਕਾਵਾ ਬੈਠੇ।
ਚੱਲ ਚੰਗਾ ਸਹਿਜ, ਚੱਲਦੇ ਆ ਫਿਰ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਠੀਕ ਹੈ।
ਠੀਕ ਹੈ, ਚੰਗਾ, ਮਿਲਦੇ ਆ ਭਾਈ ਅਗਲੇ ਬਲੌਗ 'ਚ।